ਸਵਾਗਤ ਹੈ ਤੁਹਾਡਾ Ghar di canteen ਵਿੱਚ। ਤੇ ਅੱਜ Ghar di canteen ਵਿੱਚ ਕੁਝ ਖਾਸ ਹੀ ਬਣਨ ਜਾ ਰਿਹਾ ਹੈ, ਕਿਉਂਕਿ ਗਰਮੀਆਂ ਆ ਗਈਆਂ ਨੇ ਤੇ ਬੱਚਿਆਂ ਦੀ ਖਾਸ ਡਿਮਾਂਡ ਹੈ ਕਿ ਗਰਮੀਆਂ 'ਚ ਸਾਨੂੰ ਕੁਝ ਠੰਡਾ ਚਾਹੀਦਾ ਹੈ। ਕਦੇ ਉਹ ਸਕੰਜਵੀ ਮੰਗਦੇ ਨੇ, ਕਦੇ ਰੂਹ ਅਫਜ਼ਾ ਤੇ ਕਦੇ ਕਹਿੰਦੇ ਨੇ ਕਿ ਸਾਨੂੰ icecream ਬਣਾ ਕੇ ਦਿਓ। ਤੇ ਅੱਜ ਬੱਚਿਆਂ ਦੀ ਖਾਸ ਡਿਮਾਂਡ ਤੇ Ghar di canteen ਵਿੱਚ ਬਣਨ ਜਾ ਰਹੀ ਹੈ ਜੀ icecream, ਜਿਹਨੂੰ ਆਪਾਂ ਦੁੱਧ ਤੋਂ ਬਣਾਵਾਂਗੇ, ਜਿਹਦੇ ਵਿੱਚ ਥੋੜ੍ਹੇ ਜਿਹੇ ਡਰਾਈ ਫਰੂਟ ਪਾਵਾਂਗੇ ਤੇ ਚੀਨੀ ਪਾ ਕੇ ਬਹੁਤ ਹੀ ਮਲਾਈ ਵਾਲੀ icecream ਆਪਾਂ ਤਿਆਰ ਕਰਾਂਗੇ। ਜਿਵੇਂ ਕਿ ਆਪਾਂ ਬਾਹਰੋਂ ਠੇਲੇ ਤੋਂ ਖਾਂਦੇ ਹਾਂ, ਰੇਹੜੀ ਤੋਂ ਖਾਂਦੇ ਹਾਂ, ਉਸ ਤਰ੍ਹਾਂ ਦੀ ਆਪਾਂ icecream ਅੱਜ ਬਣਾ ਕੇ ਘਰ 'ਚ ਤਿਆਰ ਕਰਾਂਗੇ। ਬੜੀ ਈਜ਼ੀ recipe ਹੈ ਤੇ ਬਹੁਤ ਹੀ ਜਲਦੀ ਬਣ ਜਾਂਦੀ ਹੈ। recipe ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ। ਚਲੋ ਜੀ, ਫਿਰ ਸ਼ੁਰੂ ਕਰਦੇ ਅੱਜ ਦੀ ਆਪਾਂ ਆਪਣੀ recipe. ਇਹ ਸਾਰਾ ਸਮਾਨ ਹੈ ਜੋ ਸਾਨੂੰ icecream ਲਈ ਚਾਹੀਦਾ ਹੈ। ਇਹ 1 ਕਿਲੋ ਦੁੱਧ ਹੈ। ਇਹਦੇ ਵਿੱਚ ਆਪਾਂ ਥੋੜ੍ਹੇ ਜਿਹੇ ਡਰਾਈ ਫਰੂਟ, ਜਿਨ੍ਹਾਂ ਨੂੰ ਮੈਂ ਇਸ ਤਰ੍ਹਾਂ ਕੱਟ ਲਿਆ ਹੈ, 2 ਚਮਚੇ ਨਾਰੀਅਲ ਦਾ ਬੂਰਾ ਤੇ ਅੱਧੀ ਕੌਲੀ ਮੈਂ ਬੂਰਾ ਖੰਡ ਲਈ ਹੈ, ਅੱਧਾ ਚਮਚਾ ਛੋਟੀ ਇਲਾਇਚੀ ਦਾ ਪਾਊਡਰ। ਤੇ ਜੇ ਤੁਸੀਂ ਚਾਹੋ ਤਾਂ ਇਹਨੂੰ ਡਰਾਈ ਫਰੂਟ ਤੋਂ ਬਿਨਾਂ ਵੀ ਬਣਾ ਸਕਦੇ ਹੋ, ਇਹ ਉਸ ਤੋਂ ਬਿਨਾਂ ਵੀ ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਹੈ। ਸਭ ਤੋਂ ਪਹਿਲਾਂ ਆਪਾਂ ਇਹ ਦੁੱਧ ਨੂੰ ਉਬਾਲਾਂਗੇ। ਆਪਾਂ ਗੈਸ ਔਨ ਕਰਤਾ ਤੇ ਉਹਦੇ ਉੱਪਰ ਪਤੀਲਾ ਰੱਖਿਆ, ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾਣੀ ਪਾਵਾਂਗੇ। ਪਾਣੀ ਪਾਉਣ ਨਾਲ ਦੁੱਧ ਨੀਚੇ ਨਹੀਂ ਲੱਗਦਾ ਤੇ ਦੁੱਧ ਨੂੰ ਆਪਾਂ ਉਬਾਲਾਂਗੇ। ਹੁਣ ਇਹਦੇ ਵਿੱਚ ਆਪਾਂ ਇਹ ਵਾਲਾ ਦੁੱਧ ਪਾ ਦਾਂਗੇ ਤੇ ਦੁੱਧ ਨੂੰ ਇਦਾਂ ਤੁਸੀਂ ਹਿਲਾਉਂਦੇ ਰਹਿਣਾ। ਪਹਿਲਾਂ ਤੇਜ਼ ਫਲੇਮ ਤੇ ਇਹਨੂੰ ਉਬਾਲ ਲੈਣਾ ਤੇ ਫਿਰ ਫਲੇਮ ਮੀਡੀਅਮ ਕਰਕੇ ਇਹਨੂੰ ਮੱਠੇ ਸੇਕ ਤੇ ਪਕਾ ਲੈਣਾ ਹੈ। ਬਸ ਹੁਣ ਦੁੱਧ ਵਿੱਚ ਇੱਕ ਉਬਾਲ ਆਉਂਦਾ ਹੈ ਤੇ ਫਿਰ ਆਪਾਂ ਇਹਦੇ ਵਿੱਚ ਇਲਾਇਚੀ ਪਾਊਡਰ ਐਡ ਕਰਾਂਗੇ। ਜੇ ਤੁਹਾਡੇ ਕੋਲ ਟਾਈਮ ਹੈ ਤੇ ਤੁਸੀਂ ਇਹਨੂੰ ਮੀਡੀਅਮ ਸੇਕ ਤੇ ਬੜੇ ਆਰਾਮ ਨਾਲ ਪਕਾ ਸਕਦੇ ਹੋ, ਤੇ ਜੇ ਤੁਹਾਨੂੰ ਥੋੜ੍ਹੀ ਜਲਦੀ ਹੈ, ਤੁਸੀਂ ਇਹਦੇ ਕੋਲ ਖੜੇ ਹੋ ਕੇ ਇਹਨੂੰ ਤੇਜ਼ ਫਲੇਮ ਤੇ ਫਟਾਫਟ ਉਬਾਲ ਕੇ ਤੇ ਬਣਾ ਸਕਦੇ ਹੋ। ਦੁੱਧ ਨੂੰ ਆਪਾਂ ਇੰਨਾ ਉਬਾਲਣਾ ਹੈ ਕਿ ਜਦੋਂ ਇਹਦੇ ਤੋਂ ਅੱਧੇ ਤੋਂ ਵੀ ਥੋੜ੍ਹਾ ਘੱਟ ਦੁੱਧ ਰਹਿ ਜੇ, ਬਸ ਉਸ ਟਾਈਮ ਤੇ ਆਪਾਂ ਇਹਦੇ ਵਿੱਚ ਬਾਕੀ ਸਮਾਨ ਐਡ ਕਰਾਂਗੇ। ਹਾਂਜੀ, ਦੁੱਧ ਵਿੱਚ ਦੇਖੋ ਜੀ ਇੱਕ ਉਬਾਲਾ ਆ ਗਿਆ ਹੈ ਤੇ ਹੁਣ ਇੱਥੇ ਆਪਾਂ ਫਲੇਮ ਮੀਡੀਅਮ ਕਰ ਸਕਦੇ ਹਾਂ, ਤੇ ਜੇ ਤੁਹਾਨੂੰ ਮਤਲਬ ਤੁਹਾਡੇ ਕੋਲ ਟਾਈਮ ਹੈ ਤਾਂ ਤੁਸੀਂ ਇਹਨੂੰ ਕੋਲ ਖਲੋ ਕੇ ਤੇਜ਼ ਫਲੇਮ ਤੇ ਇਸ ਤਰ੍ਹਾਂ ਪਕਾ ਸਕਦੇ ਆ। ਜਦੋਂ ਵੀ ਤੁਸੀਂ ਦੁੱਧ ਨੂੰ ਹਿਲਾਉਣਾ ਹੈ ਤੇ ਪੂਰਾ ਨੀਚੇ ਤੱਕ ਇਹਨੂੰ ਚਮਚ ਦੇ ਨਾਲ ਘੁਮਾਉਣਾ ਹੈ, ਕਿਉਂਕਿ ਨੀਚੇ ਦੁੱਧ ਲੱਗ ਨਾ ਜਾਵੇ। ਤੇ ਜਿਹੜਾ ਬਰਤਨ ਹੈ ਹਮੇਸ਼ਾ ਮੋਟੇ ਤਲੇ ਵਾਲਾ ਹੀ ਲੈਣਾ ਹੈ। ਇਹਨੂੰ ਆਪਾਂ ਇਸ ਤਰ੍ਹਾਂ ਹਿਲਾਉਂਦੇ ਰਹਿਣਾ ਹੈ। ਇਹ icecream ਆਪਾਂ ਬੜੇ ਹੀ ਸਿੰਪਲ ਤਰੀਕੇ ਨਾਲ ਤਿਆਰ ਕਰਨੀ ਹੈ। ਇਹਦੇ ਵਿੱਚ ਆਪਾਂ ਕੋਈ ਵੀ ਮਿਲਕ ਪਾਊਡਰ ਨਹੀਂ ਪਾਉਣਾ, ਨਾ ਹੀ ਕੋਈ ਕਸਟਰਡ ਪਾਊਡਰ ਪਾਉਣਾ ਹੈ। ਸਿੰਪਲ ਦੁੱਧ, ਚੀਨੀ ਤੇ ਬਸ ਥੋੜ੍ਹੇ ਜਿਹੇ ਡਰਾਈ ਫਰੂਟ ਪਾ ਕੇ ਇਹਨੂੰ ਤਿਆਰ ਕਰਾਂਗੇ। ਦੁੱਧ ਨੂੰ ਆਪਾਂ ਇੰਨਾ ਉਬਾਲਣਾ ਹੈ ਕਿ ਇਹ ਥੋੜ੍ਹਾ ਰਬੜੀ ਟਾਈਪ ਬਣ ਜਾਵੇ, ਗਾੜ੍ਹਾ ਹੋ ਜਾਵੇ, ਤੇ ਫਿਰ ਇਹਨੂੰ ਆਪਾਂ ਤਿਆਰ ਕਰਾਂਗੇ ਜੀ ਇਹਦੀ icecream. ਆਹ ਦੇਖੋ, ਜੇ ਤੁਸੀਂ ਇਹਨੂੰ ਮੀਡੀਅਮ ਫਲੇਮ ਤੇ ਰੱਖਣਾ ਹੈ ਤੇ ਇਹਦੇ ਵਿੱਚ ਇਸ ਤਰ੍ਹਾਂ ਤੁਸੀਂ ਚਮਚ ਰੱਖ ਕੇ 2-3 ਮਿੰਟ ਬਾਅਦ ਇਹਨੂੰ ਚੈੱਕ ਕਰਦੇ ਰਹਿਣਾ ਹੈ ਤੇ ਹਿਲਾਉਂਦੇ ਵੀ ਰਹਿਣਾ ਹੈ। ਆਹ ਦੇਖੋ, ਦੁੱਧ ਹੌਲੀ ਹੌਲੀ ਗਾੜਾ ਹੋਣਾ ਸ਼ੁਰੂ ਹੋ ਗਿਆ ਹੈ। ਬਸ ਇਹਨੂੰ ਇਸ ਤਰ੍ਹਾਂ ਹਿਲਾਉਂਦੇ ਰਹਿਣਾ ਹੈ। ਆਹ ਦੇਖੋ ਜੀ, ਆਪਾਂ ਇਹਨੂੰ ਮੀਡੀਅਮ ਫਲੇਮ ਤੇ ਪਕਾਇਆ ਹੈ ਤੇ ਇਹ ਦੇਖੋ ਕੜ ਕੜ ਕੇ ਕਾਫੀ ਗਾੜਾ ਹੋ ਗਿਆ ਤੇ ਇਹਦਾ ਕਲਰ ਵੀ ਚੇਂਜ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਇਲਾਇਚੀ ਪਾਊਡਰ ਪਾ ਦਾਂਗੇ। ਇਹਦੇ ਨਾਲ ਹੀ ਆਪਾਂ ਥੋੜੇ ਜਿਹੇ ਡਰਾਈ ਫਰੂਟਸ ਪਾ ਦਾਂਗੇ, ਜਿਹੜੇ ਵੀ ਤੁਹਾਨੂੰ ਪਸੰਦ ਹੋਣ ਤੁਸੀਂ ਪਾ ਸਕਦੇ ਹੋ। ਜੇ ਤੁਸੀਂ ਡਰਾਈ ਫਰੂਟ ਤੋਂ ਬਿਨਾਂ ਵੀ ਬਣਾਉਣੀ ਤਾਂ ਉਸ ਤੋਂ ਬਿਨਾਂ ਵੀ ਬਣਾ ਸਕਦੇ ਹੋ। ਇਹ ਨਾਲ ਹੀ ਕੋਕੋਨਟ ਦਾ ਬੂਰਾ ਇਹ ਪਾ ਦਾਂਗੇ, ਇਹਨੂੰ ਮਿਲਾਵਾਂਗੇ। ਨਾਲ ਹੀ ਇਹ ਚੀਨੀ, ਚੀਨੀ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਵੱਧ ਜਾਂ ਘੱਟ ਕਰ ਸਕਦੇ ਹੋ। ਬਸ ਇਹ ਬਣਾਉਣੀ ਤਾਂ ਬਹੁਤ ਆਸਾਨ ਹੈ, ਸਿਰਫ ਇਹਨੂੰ ਥੋੜਾ ਦੁੱਧ ਨੂੰ ਕਾੜਨ ਲੱਗਿਆ ਥੋੜਾ ਟਾਈਮ ਲੱਗਦਾ ਹੈ। ਬਸ ਆਹ ਦੇਖੋ, ਬਸ ਇਹਨੂੰ 3-4 ਮਿੰਟ ਆਪਾਂ ਪਕਾਵਾਂਗੇ ਤੇ ਸਾਡੀ ਮਲਾਈ ਵਾਲੀ icecream, ਕੋਕੋਨਟ ਮਲਾਈ ਵਾਲੀ icecream ਬਣ ਕੇ ਬਿਲਕੁਲ ਰੈਡੀ ਹੈ ਜੀ। ਇੱਥੇ ਤੁਸੀਂ ਆਪਣਾ ਮਿੱਠਾ ਚੈੱਕ ਕਰ ਸਕਦੇ ਹੋ, ਜੇ ਤੁਹਾਨੂੰ ਘੱਟ ਲੱਗੇ ਤਾਂ ਤੁਸੀਂ ਇਹਦੇ ਵਿੱਚ ਐਡ ਕਰ ਸਕਦੇ ਹੋ। ਇਹਦੇ ਵਿੱਚ ਦੇਖੋ ਆਪਾਂ ਕੁਝ ਹੋਰ ਨਹੀਂ ਪਾਇਆ, ਸਿਰਫ ਦੁੱਧ, ਚੀਨੀ ਤੇ ਥੋੜੇ ਜਿਹੇ ਡਰਾਈ ਫਰੂਟ ਪਾ ਕੇ ਆਪਾਂ icecream ਤਿਆਰ ਕੀਤੀ ਹੈ। ਤੁਸੀਂ ਚਾਹੋ ਤਾਂ ਇਹਦੀਆਂ ਕੁਲਫੀਆਂ ਵੀ ਬਣਾ ਸਕਦੇ ਹੋ, ਪਰ ਮੈਂ ਇਹਨੂੰ ਇਸ ਤਰ੍ਹਾਂ ਹੀ ਬਣਾਵਾਂਗੀ। ਬਸ ਇਹਨੂੰ 3 ਕੁ ਮਿੰਟ ਪਕਾਵਾਂਗੇ, ਫਿਰ ਇਹਨੂੰ ਠੰਡਾ ਕਰਕੇ ਫਰੀਜ਼ਰ 'ਚ ਰੱਖ ਦਾਂਗੇ 5-7 ਘੰਟੇ ਤੇ ਫਿਰ ਬਾਅਦ ਵਿੱਚ ਇਹਨੂੰ ਆਪਾਂ ਚੈੱਕ ਕਰਾਂਗੇ। ਗੈਸ ਆਪਾਂ ਬੰਦ ਕਰਤਾ ਹੈ। ਆਹ ਦੇਖੋ, ਬਸ ਸਾਨੂੰ ਇਸ ਤਰ੍ਹਾਂ ਦੀ ਚਾਹੀਦੀ ਹੈ icecream। ਹੁਣ ਆਪਾਂ ਇਹਨੂੰ ਥੋੜਾ ਜਿਹਾ ਠੰਡਾ ਹੁੰਦਾ ਹੈ ਤੇ ਫਿਰ ਇਹਨੂੰ ਇੱਕ ਬਾਉਲ 'ਚ ਕੱਢ ਕੇ ਤੇ ਫਰੀਜ਼ਰ 'ਚ ਆਪਾਂ ਰੱਖਦੇ ਹਾਂ ਤੇ ਸਵੇਰੇ ਫਿਰ ਇਹਨੂੰ ਆਪਾਂ ਚੈੱਕ ਕਰਾਂਗੇ ਜੀ। ਲਓ ਜੀ, ਆਪਣੀ ਮਲਾਈ icecream ਬਣ ਕੇ ਬਿਲਕੁਲ ਰੈਡੀ ਹੈ ਤੇ ਜੋ ਬਹੁਤ ਹੀ ਆਸਾਨੀ ਨਾਲ ਬਣ ਗਈ ਹੈ। ਬਸ ਥੋੜਾ ਜਿਹਾ ਟਾਈਮ ਲੱਗਾ ਕਿ ਜਦੋਂ ਦੁੱਧ ਨੂੰ ਅਸੀਂ ਕਾੜਨਾ ਹੈ ਉਸ ਸਮੇਂ ਟਾਈਮ ਲੱਗਾ, ਬਾਕੀ ਇਹ ਬਹੁਤ ਹੀ ਸਿੰਪਲ ਹੈ ਬਣਾਉਣੀ। ਆਹ ਦੇਖੋ ਜੀ, ਇਹਨੂੰ ਆਪਾਂ ਥੋੜੇ ਜਿਹੇ ਡਰਾਈ ਫਰੂਟ ਨਾਲ ਸਜਾ ਦਿੱਤਾ ਹੈ ਤੇ ਹੁਣ ਇਹਨੂੰ ਆਪਾਂ ਕਵਰ ਕਰਕੇ ਤੇ ਫਰੀਜ਼ਰ 'ਚ ਰੱਖਾਂਗੇ ਤੇ 7-8 ਘੰਟੇ ਬਾਅਦ ਇਹਨੂੰ ਚੈੱਕ ਕਰਾਂਗੇ ਤੇ ਫਿਰ ਤੁਹਾਨੂੰ ਦੱਸਾਂਗੇ ਜੀ ਕਿਵੇਂ ਦੀ ਬਣੀ ਆਪਣੀ icecream। ਲਓ ਜੀ, ਆਪਣੀ ਦੁੱਧ ਤੋਂ ਬਹੁਤ ਹੀ ਟੇਸਟੀ ਮਲਾਈ icecream ਬਣ ਕੇ ਰੈਡੀ ਹੈ, ਜਿਹੜੀ ਕਿ ਬਹੁਤ ਹੀ ਆਸਾਨੀ ਨਾਲ ਬਣ ਜਾਂਦੀ ਹੈ, ਪਰ ਇਹਨੂੰ ਥੋੜਾ ਟਾਈਮ ਲੱਗਦਾ ਹੈ ਕਿ ਦੁੱਧ ਨੂੰ ਪਕਾਉਣ ਵਿੱਚ। ਤੇ ਜਦੋਂ ਵੀ ਤੁਸੀਂ icecream ਬਣਾਉਣੀ ਹੈ, ਤੁਸੀਂ ਕੱਚੇ ਦੁੱਧ ਦੀ ਬਣਾਉਣੀ ਹੈ, ਇਸ ਵਿੱਚ ਤੁਸੀਂ ਉਬਲਿਆ ਹੋਇਆ ਦੁੱਧ ਨਹੀਂ ਵਰਤਣਾ, ਨਹੀਂ ਤੇ icecream ਦਾ ਟੇਸਟ ਵਧੀਆ ਨਹੀਂ ਆਉਂਦਾ। ਅਸੀਂ ਇਹਨੂੰ ਰਾਤ ਬਣਾ ਕੇ ਪੂਰੀ ਰਾਤ ਫਰੀਜ਼ਰ 'ਚ ਰੱਖਿਆ ਸੀ ਤੇ ਹੁਣ ਆਪਾਂ ਸਵੇਰੇ ਟਾਈਮ ਇਹਨੂੰ ਕੱਢਿਆ ਤੇ ਹੁਣ ਤੁਹਾਨੂੰ ਦਿਖਾਉਂਦੇ ਆ ਜੀ ਕਿਵੇਂ ਦੀ ਬਣੀ ਹੈ ਆਪਣੀ icecream। ਆਹ ਦੇਖੋ ਕਿੰਨੀ ਸੋਹਣੀ ਬਣੀ ਹੈ ਆਪਣੀ icecream। ਬੜੇ ਹੀ ਸਿੰਪਲ ਤਰੀਕੇ ਨਾਲ ਆਪਾਂ ਇਹਨੂੰ ਘਰ ਤਿਆਰ ਕੀਤਾ ਹੈ। ਜਦੋਂ ਵੀ ਆਪਣੇ ਬੱਚੇ ਮੰਗਣ ਆਪਾਂ ਇਹਨੂੰ ਬੜੀ ਆਸਾਨੀ ਨਾਲ ਬਣਾ ਸਕਦੇ ਹਾਂ ਤੇ ਇਹ ਕਾਫੀ ਟੇਸਟੀ ਵੀ ਹੈ। ਤੇ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਜੀ ਇਹਦਾ ਟੇਸਟ ਕਿਵੇਂ ਦੀ ਹੈ। ਹੁਣ ਇਹਨੂੰ ਆਪਾਂ ਕਰਦੇ ਹਾਂ ਜੀ ਸਰਵ। ਆਹ ਦੇਖੋ ਕਿੰਨੀ ਸੋਹਣੀ ਬਣੀ ਹੈ, ਜਿਵੇਂ ਦੀ icecream ਹੁੰਦੀ ਹੈ ਇਹ ਉਵੇਂ ਦੀ ਬਣੀ ਹੈ।
ਜ਼ਿਆਦਾ ਸੀਨ ਨਾ ਆ ਗਿਆ ਵਿੱਚ। ਹੁਣ ਜੀ ਆਪਾਂ ਇਹਨੂੰ ਥੋੜਾ ਜਿਹਾ ਹੋਰ ਸਜਾ ਦਿੰਨੇ ਆ। ਆਹ ਦੇਖੋ ਜੀ, ਇਹ ਤੇ ਹੁਣ ਆਪਾਂ ਪਾਉਨੇ ਆ ਥੋੜਾ ਜਿਹਾ ਡਰਾਈ ਫਰੂਟਸ। ਆਹ ਦੇਖੋ ਕਿੰਨੀ ਟੇਸਟੀ ਬਣੀ ਆਪਣੀ icecream. ਕਿਉਂਕਿ ਅੱਜ ਕੱਲ੍ਹ ਗਰਮੀ ਬਹੁਤ ਪੈ ਰਹੀ ਹੈ ਤੇ ਗਰਮੀ 'ਚ ਹਮੇਸ਼ਾ ਹੀ ਹਰ ਇੱਕ ਨੂੰ ਚਾਹੀਦਾ ਕੁਛ ਨਾ ਕੁਛ ਠੰਡਾ ਖਾਣ ਨੂੰ, ਤੇ ਤੁਸੀਂ ਇਹਨੂੰ ਫਟਾਫਟ ਬਣਾ ਕੇ ਫਰਿੱਜ 'ਚ ਰੱਖੋ ਤੇ ਠੰਡਾ ਕਰਕੇ ਇਹਨੂੰ ਜਦੋਂ ਵੀ ਮਨ ਕਰੇ ਤੁਸੀਂ ਖਾ ਸਕਦੇ ਹੋ ਤੇ ਬੜੀ ਆਸਾਨੀ ਨਾਲ ਇਹ ਬਣ ਜਾਂਦੀ ਹੈ। ਇਹ ਬਹੁਤ ਜ਼ਿਆਦਾ ਹੀ ਟੇਸਟੀ ਹੈ। ਹੁਣ ਆਪਾਂ ਕਰਦੇ ਹਾਂ ਜੀ ਇਹਦਾ ਟੇਸਟ। ਬਹੁਤ ਜ਼ਿਆਦਾ ਟੇਸਟੀ, ਖਾ ਕੇ ਮਜ਼ਾ ਆ ਗਿਆ। ਜਿਵੇਂ ਤੁਸੀਂ ਬਾਜ਼ਾਰ ਵਿੱਚ ਮਲਾਈ ਕੁਲਫੀ ਲੈ ਕੇ ਖਾਂਦੇ ਹੋ ਜਾਂ icecream ਖਾਂਦੇ ਹੋ, ਬਿਲਕੁਲ ਉਸ ਤਰ੍ਹਾਂ ਦੀ ਬਣੀ ਹੈ। ਇਹਨੂੰ ਕੋਈ ਕਹਿ ਨਹੀਂ ਸਕਦਾ ਕਿ ਆਪਾਂ ਘਰ ਤਿਆਰ ਕੀਤੀ ਹੈ। ਬੜੇ ਵਧੀਆ ਤਰੀਕੇ ਨਾਲ ਆਸਾਨੀ ਨਾਲ ਤਿਆਰ ਹੋ ਗਈ ਹੈ। ਸੋ ਇਹ ਸੀ ਮੇਰੀ icecream ਦੀ recipe. ਜੇ ਤੁਹਾਨੂੰ ਵਧੀਆ ਲੱਗੀ ਤਾਂ ਮੈਨੂੰ ਕਮੈਂਟ ਕਰਕੇ ਦੱਸਿਓ। ਇਹਨੂੰ ਮੈਂ ਸਿੰਪਲ ਦੁੱਧ ਤੋਂ ਤਿਆਰ ਕੀਤਾ, ਇਹਦੇ ਵਿੱਚ ਮੈਂ ਕੋਈ ਜ਼ਿਆਦਾ ਸਮਾਨ ਵੀ ਨਹੀਂ ਪਾਇਆ। ਇਹ ਸਾਰਾ ਸਮਾਨ ਆਸਾਨੀ ਨਾਲ ਆਪਣੇ ਘਰ ਵਿੱਚ ਮਿਲ ਜਾਂਦਾ ਹੈ। ਮਿਲਦੇ ਆ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ recipe ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।